ਜਿਹੜੀ ਅੱਜ ਦੀ ਮਸਲਹਤ ਹੈ, ਉਹਦੇ ਚ ਮੈਂ ਇੱਕ ਕੀਰਤਨ ਜਦੋਂ ਕਰਦਾ ਤੇ ਉਹਦੇ ਚ ਜਿਹੜੀ ਐਪੀਲੋਗ ਹੁੰਦਾ, ਜਿਸ ਤਰ੍ਹਾਂ ਅਖੀਰ ਦੇ ਵਿੱਚ ਕੋਈ ਸ਼ਲੋਕ ਪੜ੍ਹਦਾ ਕੋਈ, ਤੇ ਉਹਦੇ ਚ ਮੈਂ ਪੜ੍ਹਦਾ ਹੁੰਦਾ ਜਿਹੜਾ ਮੈਨੂੰ ਬਾਰ-ਬਾਰ, it is introspective always. ਪਾਤਸ਼ਾਹ ਕਹਿੰਦੇ ਨੇ, ਮੇਰਾ ਚਿੱਤ ਕਰ ਰਿਹਾ ਕਿ ਮੈਂ ਬੋਲ ਕੇ, ਗਾ ਕੇ ਪੇਸ਼ ਕਰ ਦਿਆਂ। ਜੇ ਉਮੀਦ ਹੈ ਕਿ ਸਾਰੇ ਇਤਰਾਜ਼ ਨਹੀਂ ਹੋਏਗਾ ਕਿਸੇ ਨੂੰ।
ਹਾਂਜੀ ਵੀਰ ਜੀ, ਕਰੋ ਜੀ।
ਫੱਫਾ ਫਿਰਤ ਫਿਰਤ ਤੂੰ ਆਇਆ, ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲਭ ਦੇਹ ਕਲਜੁਗ ਮੈਂ ਪਾਇਆ, ਦੁਰਲਭ ਦੇਹ ਕਲਜੁਗ ਮੈਂ ਪਾਇਆ। ਫਿਰ ਯਾ ਅਉਸਰ ਚੜ੍ਹੈ ਨਾ ਹਾਥਾ, ਨਾਮ ਜਪੋ ਤਉ ਕਟੀਐ ਫਾਸਾ। ਫਿਰ ਫਿਰ ਆਵਨ ਜਾਨ ਨ ਹੋਈ, ਏਕੈ ਏਕ ਜਪੋ ਜਪ ਸੋਈ। ਕਰੋ ਕਿਰਪਾ, ਕਰੋ ਕਿਰਪਾ ਪ੍ਰਭ ਕਰਨੈ ਹਾਰੇ, ਕਰੋ ਕਿਰਪਾ। ਮੇਲ ਲੇਹੁ ਨਾਨਕ ਵਿਚਾਰੇ, ਮੇਲ ਲੇਹੁ ਨਾਨਕ ਵਿਚਾਰੇ, ਕਰੋ ਕਿਰਪਾ ਪ੍ਰਭ ਕਰਨੈ ਹਾਰੇ। ਏਦਾਂ ਜੀ। ਇੱਥੇ ਖੜੋਤ ਕੇ ਜਦੋਂ ਇਹ ਵਰਗ ਪੜ੍ਹਦੇ ਪਏ ਆ, ਸਾਰਾ ਹੀ ਹੈ ਪੱਪਾ ਵੀ ਜਦੋਂ ਕੀਤਾ, ਤੇ ਉਹਦੇ ਵਿੱਚ ਵੀ ਉਹਦਾ ਪਾਰ ਮੈਂ ਪਾ ਹੀ ਨਹੀਂ ਸਕਦਾ।
ਤੇ ਉਹਦੇ ਚ ਵੀ ਮੈਂ ਕਿੱਥੇ ਜਾ ਕੇ ਸੋਚਦਾ ਕਿ ਜੇ ਮੈਂ ਕਿਧਰੇ ਆਪਣੇ ਆਪ ਤੇ ਕਾਬੂ ਕਰ ਲਾਂ, ਤੇ ਤਾਂ ਮੇਰੇ ਚੰਗੇ ਤੇ ਮੰਦੇ ਕਰਮ ਦਾ ਮੈਨੂੰ ਐਨਾਲਿਸਿਸ ਕਰਨਾ, ਫਰੈਗਮੈਂਟਾਈਜ਼ ਕਰਨਾ, ਸੈਗਰੀਗੇਟ ਕਰਨਾ ਆ ਜਾਊਗਾ। ਹੁਣ ਜਦੋਂ ਐਸ ਵਾਲੇ ਤੇ ਆਏ ਤੇ ਕਹਿੰਦੇ ਵੀ ਬਿਨ ਫੂਲੇ, ਦੋਵੇਂ ਪਾਸੇ ਹੈਗਾ ਕਿ ਫੁੱਲ ਤੋਂ ਬਗੈਰ ਫਲ ਨਹੀਂ ਹੁੰਦਾ। ਉਹ ਪਾਤਸ਼ਾਹ ਕਹਿੰਦੇ ਵੀ ਨੇ ਇੱਕ ਥਾਂ ਤੇ ਕਿ ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬਿਲਾਏ। ਤੇ ਉਹ ਬੜਾ ਖਤਰਨਾਕ ਹੈ। ਅੱਗੇ ਜਿਹੜੇ ਆਰਥੋਡਾਕਸ ਬਿਰਤੀ ਦੇ ਨੇ ਜਾਂ ਜਿਹੜੇ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਵੀ ਇੰਨੀ ਵਾਰੀ ਕਰਨਾ ਹੀ ਕਰਨਾ ਹੈ, ਜਦ ਤੱਕ ਘੰਡੀ ਨਾ ਫੁੱਟ ਜਾਏ ਜਾਂ ਚੁੱਪ ਕਰ ਜੇ, ਘਰੇੜਿਆ ਨਾ ਜਾਏ ਗਲਾ। ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬਿਲਾਏ, ਗਿਆਨੈ ਕਾਰਨ ਕਰਮ ਅਭਿਆਸ, ਪਰ ਗਿਆਨ ਭਇਆ ਤਾਂ ਕਰਮੈ ਨਾਸ। ਐਕਸ਼ਨ ਤੇ ਅਟਰੈਕਸ਼ਨ, ਮਨੋਵਿਗਿਆਨਕ ਤੌਰ ਤੇ ਇਹ ਦੋ ਚੀਜ਼ਾਂ ਬੜੀਆਂ ਕੰਮ ਕਰਦੀਆਂ ਨੇ ਤੇ ਆਪਸ 'ਚ ਹੈਂਡ ਇਨ ਹੈਂਡ ਨੇ। ਜਦੋਂ ਤੱਕ ਮੈਂ ਕਿਧਰੇ ਆਪਣੇ ਆਪ ਨੂੰ ਅਟਰੈਕਟ ਨਹੀਂ ਕੀਤਾ ਜਾਂ ਮੈਂ ਅਟਰੈਕਟ ਨਹੀਂ ਹੋ ਗਿਆ, ਮੈਂ ਅੱਖਾਂ ਬੰਦ ਕਰਕੇ ਬੈਠਾ, ਮੇਰੇ ਕੋਲੋਂ ਕੋਈ ਲੰਘਿਆ, ਮੈਨੂੰ ਫਰੈਗਰੈਂਸ, ਉਹਨੇ ਕੋਈ ਪਰਫਿਊਮ ਲਾਈ ਹੈ, ਤੇ ਮੈਂ ਅੱਖ ਖੋਲ੍ਹ ਕੇ ਦੇਖਦਾ ਵੀ ਓਏ, ਇਹ ਤੇ ਲੇਡੀਜ਼ ਪਰਫਿਊਮ ਹੈ। ਮੈਨੂੰ ਚਿੰਤਾ ਹੀ ਨਹੀਂ ਹੁੰਦੀ ਕਿ ਮੈਂ ਗੁਰੂ ਦੀ ਹਜ਼ੂਰੀ 'ਚ ਬੈਠਾ। ਉਹ ਇਹ ਤੇ ਮੈਨਸ, ਕਿਹੜਾ ਬੰਦਾ ਯਾਰ ਜਿਹਨੇ ਇਹ ਪਰਫਿਊਮ ਲਾਈ। ਅਟਰੈਕਸ਼ਨ ਮੈਨੂੰ ਅੱਖ ਖੋਲ੍ਹਣ ਲਈ ਮਜਬੂਰ ਕਰ ਦਿੰਦੀ ਹੈ, ਨਾ ਚਾਹੁੰਦੇ ਹੋਏ। ਇਸੇ ਤਰ੍ਹਾਂ ਜਦੋਂ ਤੱਕ ਮੈਂ ਸਚਿਆਰਤਾ ਵਾਲੇ ਪਾਸੇ ਅਟਰੈਕਟ ਨਹੀਂ ਹੋਇਆ, ਇਹ ਵੀਰ ਜੀ ਨੇ ਸ਼ਬਦ ਕੱਢ ਦਿੱਤਾ ਵੀ ਬਿਨ ਦੇਖਿਆ ਉਪਜੈ ਨਹੀਂ ਆਸਾ। ਥੋੜ੍ਹਾ ਜਿਹਾ ਇਹ ਮੇਰੀ ਜਿਹੜੀ ਟੌਪਿਕ ਹੈ ਉਹਦੇ ਤੋਂ ਹਲਕਾ ਜਿਹਾ ਡਿਵੀਏਟ ਕਰ ਲੇਗਾ। I'll stay to my ਕਿ ਅਟਰੈਕਸ਼ਨ ਮੇਰੇ ਲਈ ਬਹੁਤ ਜ਼ਰੂਰੀ ਹੈ। ਮੈਨੂੰ ਸਚਿਆਰਤਾ ਦੀ ਅਟਰੈਕਸ਼ਨ ਨਹੀਂ ਹੈ, ਮੈਂ ਕਾਹਨੂੰ ਕਰਾਂ? ਇਸੇ ਕਰਕੇ ਮੈਂ ਭੁਲੇਖੇ ਖਾਧੇ ਹੋਏ ਆ।
ਜੇ ਮੈਨੂੰ ਟੋਟਲੀ ਅਟਰੈਕਸ਼ਨ ਹੋ ਜਾਏ ਗੁਰੂ ਦੀ, ਨਾਮ ਦੀ, ਰੱਬ ਦੀ, ਤੇ ਮੈਂ ਉਹਨੂੰ ਟੋਹ ਟੋਹ ਕਰਕੇ ਮੰਨਾਂਗਾ। ਡਿਵੀਏਸ਼ਨ ਆਂਦੀ ਕਦੋਂ ਹੈ ਮੇਰੇ ਥਾਟ ਪ੍ਰੋਸੈਸ 'ਚ? ਜਦੋਂ ਮੈਂ ਕਹਿਣਾ, ਪਤਾ ਨਹੀਂ ਯਾਰ, ਉਹ ਬਜ਼ੁਰਗ ਕਹਿੰਦੇ ਸੀਗੇ ਕਿ ਜਨਮ ਮਰਨ ਹੈਗਾ, ਤੇ ਇਹ ਹੁਣ ਕੁਝ ਹੋਰ ਹੀ ਪੱਟੀ ਪੜ੍ਹਾਈ ਜਾਂਦੇ ਨੇ, ਇਹ ਅੱਜ ਦੇ ਇਹ ਪ੍ਰਚਾਰਕ ਤੇ ਨਹੀਂ ਹੈਗੇ ਕਿ ਮੈਨੂੰ ਹਮੇਸ਼ਾ ਹੀ ਸ਼ੱਕ। ਹੁਣ ਮੈਂ ਪ੍ਰਚਾਰਕ ਵਾਲੇ ਪਾਸੇ ਅਟਰੈਕਟ ਹੋ ਗਿਆ ਤੇ ਜਿਹੜੀ ਅਸਲੀਅਤ ਸੀਗੀ ਉਹ ਤੋਂ ਮੈਂ ਥੋੜ੍ਹਾ ਜਿਹਾ ਪਾਸੇ ਹੋ ਗਿਆ। ਸਟੇਟ ਆਫ ਮਾਈਂਡ ਨੂੰ ਸਮਝਣਾ। ਇਸੇ ਕਰਕੇ ਜਦੋਂ ਤੱਕ ਸਪਰਾਊਟ ਨਹੀਂ ਹੋਇਆ, ਮੈਂ ਬੀਜ ਬੀਜਣਾ ਸੀ ਅਟਰੈਕਸ਼ਨ ਦਾ, ਖਿਆਲ ਰਹੇ, ਔਰ ਉਹ ਬੀਜ ਬੀਜਿਆ ਜਾਣਾ ਸੀ ਕੰਪਲੀਟ ਸਰੈਂਡਰ ਦੇ ਨਾਲ, ਉਹ ਮੈਂ ਕੀਤਾ ਨਹੀਂ। ਇਸੇ ਕਰਕੇ ਮੈਂ ਡੱਕੋ ਡੋਲੇ ਖਾਨਾ। ਤੇ ਜੇ ਮੈਂ ਬੁਨਿਆਦੀ ਤੌਰ ਤੇ, ਬੇਸਿਕਲੀ, ਪ੍ਰਾਈਮਾ ਫੇਸਾਈ, ਜੇ ਮੈਂ ਉਸ ਸਚਿਆਰਤਾ ਨੂੰ ਫੜ ਲਿਆ ਕਿ ਨਹੀਂ, ਮੈਂ ਬਣਨਾ ਹੀ ਬਣਨਾ ਹੈ, ਤੇ ਫੇਰ ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ ਹੋਏਗਾ। ਫੇਰ ਨਾਲ ਪਿਆਰੇ ਨੇ ਉਹ ਜਿਹੜਾ ਹੈ, ਉਹ ਅਟਰੈਕਟ ਕਰੇਗਾ ਮੈਨੂੰ ਐਕਟ ਕਰਨ ਦੇ ਲਈ ਕਿ ਜਾਏ ਮਿਲਾਂ ਤਿਨਾ ਸੱਜਣਾ। ਬਹੁਤ ਪਿਆਰੀ ਇਹ ਜਿਹੜੀ ਹੈ ਕੰਬੀਨੇਸ਼ਨ ਹੈ, ਜੇ ਕਿਤੇ ਅਸੀਂ ਸੈਲਫ ਜਦੋਂ ਐਨਾਲਿਸਿਸ ਕਰਦੇ ਹਾਂ ਤੇ ਇਹਨੂੰ ਵਿਚਾਰੀਏ। ਹੁਣ ਗੁਰੂ ਸਾਹਿਬ ਕਹਿੰਦੇ ਆ ਇੱਥੇ, ਕਬੀਰ ਸਾਹਿਬ ਕਹਿ ਰਹੇ ਆ ਵੀ ਕਈ ਵਾਰੀ ਅਸੀਂ ਹੁਣ ਦੇਖੋ, ਇਹ ਵੀ ਅਟਰੈਕਸ਼ਨ ਹੈ ਰਾਈਟ now. ਅਸੀਂ ਜਦੋਂ ਵਿਚਾਰ ਕਰਦੇ ਹੁੰਦੇ ਆ ਤੇ ਅਸੀਂ ਭਗਤ ਬਾਣੀ ਨੂੰ ਗੁਰੂ ਸਾਹਿਬ ਨਹੀਂ ਕਹਿ ਸਕਦੇ। ਲੈ ਦੱਸ। ਫਸੇ ਹੋਏ ਆ ਨਾ ਹਾਲੇ। ਔਰ ਈਣ ਕੂ ਮਾਤਰ ਜਿਹੜਾ ਹੈ, ਉਹਦਾ ਫਰਕ ਹੈਗਾ। ਸੋ ਗੁਰੂ ਸਾਹਿਬ ਕਹਿੰਦੇ ਵੀ ਬਿਨ ਫੂਲੈ ਫਲ ਹੋਈ। ਤੇ ਉਹ ਭੈਣ ਜੀਆਂ ਨੇ ਗੱਲ ਛੇੜਤੀ ਤੇ ਉਹ ਟੁੰਬ ਜਾਂਦੇ ਨੇ ਤੇ ਮੁੜ ਕੇ ਕਹਿੰਦੇ ਨੇ ਵੀ ਆਪੇ ਕਰੋ। ਤੇ ਮੇਰੇ ਵਰਗੇ ਨੂੰ ਤਕਲੀਫ ਹੋ ਜਾਂਦੀ ਹੈ ਵੀ ਚੇਤਾ ਕਿੱਥੋਂ ਆਵੇ ਵੀ ਕਿਹੜੀ ਗੱਲ ਸੀਗੀ। ਜਦੋਂ ਉਹਨਾਂ ਨੇ ਕਿਹਾ ਨਾ ਵੀ ਸਭ ਕੋ ਭਰਿਆ ਫੂਕ ਤੇ ਆਖਣ ਕਹਿਣ ਨਾ ਥਮੀਐ, ਹੁਣ ਇਹ ਅੱਗੇ ਚੱਲ ਕੇ ਆਣੀ ਹੈ ਗੱਲ ਹਲੇ, ਪਰ ਇੱਥੇ ਵੀ ਆ ਸਕਦੀ ਹੈ। ਤੇ ਉੱਥੇ ਹੈਗਾ ਅਗਲੀ ਤੁਕ ਤੇ ਮੈਂ ਕਿਹਾ, ਇਹ ਆਇਆ ਈ ਮਜ਼ਾ ਹੁਣ, ਭਈ ਅਗਲੀ ਲਾਈਨ ਕਹੂਗੀ, ਉਸਤਾਨੀ ਛੱਡ ਹੀ ਗਈ, ਭਈ ਆਪੇ ਸਵਾਲ ਕੱਢੋ। ਉਹ ਕਹਿੰਦੇ, ਨਾਨਕ ਵੇਖੈ ਆਪ ਫੂਕ ਕਢਾਏ ਢਹਿ ਪਵੈ। ਇੱਥੇ ਹੁਣ ਬਿਰਤੀ ਉਹ ਜਿਹੜੀ ਹੈ, ਉਹ ਫਲ ਤੇ ਫੁੱਲ ਵਾਲੀ ਸੀਗੀ, ਅਟਰੈਕਸ਼ਨ ਤੇ ਐਕਸ਼ਨ ਦੀ। ਕਿਉਂਕਿ ਮੈਂ ਇੱਥੇ ਇਹ ਪੜ੍ਹਦਾ ਵਾਂ ਸੰਪਰਦਾਈ ਅਰਥ, ਭਈ ਜਦੋਂ ਮਾਲਕ ਆਪ ਜੀਵ ਦੀ ਆਕੜ ਨੂੰ ਦੇਖ ਰਿਹਾ ਹੈ, ਤੇ ਫਿਰ ਜਦੋਂ ਉਹਦੇ ਸਵਾਸ ਮੁਕਾ ਦਿੰਦਾ ਹੈ ਤੇ ਫਿਰ ਜੀਵ ਡਿੱਗ ਪੈਂਦਾ ਹੈ। ਫਿਰ ਤੇ ਮੇਰਾ ਅੰਤ ਹੋ ਗਿਆ। ਪਰ ਫੂਕ ਤੇ ਮੇਰੀ ਹਾਲੇ ਹੈਗੀ, ਅੰਤ ਮੇਰਾ ਹਾਲੇ ਹੋਇਆ ਨਹੀਂ, ਤੇ ਫਿਰ ਮੈਨੂੰ ਕਿੱਦਾਂ ਅਪਲਾਈ ਕਰੇਗਾ? ਇੱਥੇ ਸੀਗਾ ਅਟਰੈਕਸ਼ਨ ਐਂਡ ਐਕਸ਼ਨ, ਇੱਥੋਂ ਮੈਨੂੰ ਇੰਸਪੀਰੇਸ਼ਨ ਮਿਲੀ। ਆਪ, ਮੈਂ ਆਪਣੇ ਆਪ ਨੂੰ ਦੇਖਾਂ, ਸੈਲਫ ਰੀਅਲਾਈਜ਼ ਕਰਾਂ। ਤੇ ਜੇ ਰੀਅਲਾਈਜ਼ ਹੋ ਗਿਆ, ਕਬਹੂ ਸਾਧ ਸੰਗਤ ਤੇ ਪਾਵੈ, ਉਸ ਸਥਾਨ ਤੇ ਬਹੁੜ ਨਾ। ਫੇਰ ਕਹਿੰਦਾ, ਜਾ ਦਫਾ, ਮਨ ਨੂੰ ਚਪੇੜ ਮਾਰਦਾ, ਖਬਰਦਾਰ ਜੇ ਹੁਣ ਮੂੰਹ ਚੱਕਿਆ ਈ ਤੇ, ਟਿਕ ਕੇ ਬਹਿ ਜਾ। ਐਦਾਂ। ਜੇ ਮੈਨੂੰ ਐਦਾਂ ਨਹੀਂ ਹੋਇਆ, ਇਹ ਅਹਿਸਾਸ ਨਹੀਂ ਹੋਇਆ, ਤੇ ਫਿਰ ਮੈਂ ਉਦਾਂ ਹੀ ਤੁਰੇ ਜਾਣਾ, ਕਾਹੇ ਫਿਰਤੋ ਫੂਲਿਆ ਫੂਲਿਆ, 10 ਨਾਜ ਟਕਾ ਚਾਰ ਗਾਂਠੀ, ਐਡੋ ਟੇਢੋ ਜਾਤ, ਤੇਰੀ ਧੌਣ ਹੀ ਟੇਢੀ ਬੈਠੀ ਹੈ। ਫਿਰ ਏਦਾਂ। ਹੁਣ ਦੂਸਰੀ ਜਿਹੜੀ ਮੈਂ ਥਰਸਟ ਕਰਨਾ ਹੈ, ਕਿਉਂਕਿ ਆਪਾਂ ਰਿਪੀਟ ਨਹੀਂ ਕਰਨਾ, ਭੈਣਾਂ ਵੀਰਾਂ ਨੇ ਬਹੁਤ ਵਧੀਆ ਸੁਚੱਜਾ ਕੀਤਾ ਹੈ। ਫੰਕ ਮੈਨੇ ਫਾੜੀ, ਸਾਰਿਆਂ ਨੇ ਅਸੀਂ ਸਮਝਿਆ। ਹੁਣ ਇਹਨੂੰ ਥੋੜ੍ਹਾ ਜਿਹਾ ਅਸੀਂ ਪ੍ਰੈਕਟੀਕਲਾਈਜ਼ ਕਰੀਏ ਇਹਨੂੰ, ਆਪਣੇ ਜੀਵਨ 'ਚ ਮੈਂ ਕਿਵੇਂ ਢਾਲਾਂ ਇਹਨੂੰ। ਚਾਰ ਸੰਤਰੇ ਰੱਖ ਲਏ ਭੈਣ ਨੇ ਪਲੇਟ 'ਚ, ਮੈਂ ਉਹਦੇ ਘਰ ਗਿਆ, ਉਹਨੇ ਸੰਤਰਾ ਛਿੱਲਿਆ, ਫਾੜੀਆਂ ਕੱਢੀਆਂ, ਖਾਧਾ। ਪਹਿਲੇ ਸਿਆਣੀ ਜਿਹੜੀ ਭੈਣ ਹੁੰਦੀ ਨਾ, ਆਪਣੇਪਨ ਵਾਲੀ, ਜਿੱਥੇ ਤੇ ਮਹਿਮਾਨ ਨਵਾਜ਼ੀ ਹੈ ਉਹ ਨਹੀਂ, ਉਹ ਤੇ ਕਹੇਗੀ ਜਬ ਮਿੱਠਾ ਹੈ, ਖੱਟਾ ਹੈ, ਤੂੰ ਖਾ ਮਰ। ਪਰ ਜਿਹੜੀ ਆਪਣੀ ਹੋਗੀ, ਪਹਿਲੇ ਆਪਣੇ ਮੂੰਹ 'ਚ ਪਾਉਂਦੀ ਹੈ ਕਿ ਜੇ ਇਹ ਬਦ ਸਵਾਦਾ ਸੰਤਰਾ ਹੈ ਨਾ, ਤੇ ਇਹਨੂੰ ਨਹੀਂ ਦੇਣਾ।
ਤੇ ਜਿਹੜਾ ਸਵਾਦਾ ਹੁੰਦਾ ਹੈ, ਉਹ ਫਿਰ ਦੂਜਾ ਕੱਟ ਕੀ ਹੈ, ਉਹਨੂੰ ਨਾਲ ਗੱਲਾਂ ਗੱਲਾਂ 'ਚ ਦੂਜੇ ਨੂੰ ਚੱਖਦੀ ਏ ਤੇ ਉਹ ਸਰਵ ਕਰੀ ਜਾਂਦੀ ਹੈ। ਪ੍ਰੈਕਟੀਕਲ। ਪਾਤਸ਼ਾਹ ਨੇ ਮੈਨੂੰ ਕਿਹਾ ਸੀ ਕਿ ਪੁੱਤਰ, ਆਨ ਰਸਾ ਜੇਤੇ ਤੈਂ ਚਾਖੈ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੈ। ਸਵਾਦ ਚਖਣਾ, ਫਾੜੀ, ਫਾੜੀ, ਜਿਸ ਤਰ੍ਹਾਂ ਭੈਣ ਜੀ ਨੇ ਕਿਹਾ ਸੀ, ਕਿਣਕਾ, ਰਤਾ, ਚਖਣਾ। ਜਦੋਂ ਸੁਆਣੀਆਂ ਬਣਾਉਂਦੀਆਂ ਨੇ ਤੇ ਕੜਛੀ ਨੂੰ ਹੀ ਮਾੜਾ ਜਿਹੀ ਉਂਗਲ ਲਾਈ ਤੇ ਜ਼ੁਬਾਨ ਤੇ ਚੱਟ ਲਈ ਵੀ ਲੂਣ ਮਿਰਚ ਠੀਕ ਹੈ ਕਿ ਨਹੀਂ, ਚਖਣਾ। ਚੱਖਣ ਦੇ ਲਈ ਮੈਨੂੰ ਕੜਛੀ ਮੂੰਹ 'ਚ ਪਾਉਣ ਦੀ ਲੋੜ ਨਹੀਂ ਆ। ਕੜਛੀ ਭਰ ਕੇ ਜਦੋਂ ਭੁੱਖ ਲੱਗੀ ਹੁੰਦੀ ਨਾ ਤੇ ਸਵਾਦ ਚੱਖਣ ਦੀ ਮਾਤਰ ਹੀ ਨਾ ਪਲੇਟ 'ਚ ਪਾਈ ਕੜਛੀ ਤੇ ਉਹਨੂੰ ਖਾ ਲਿਆ ਨਾਲ ਬਣਾਉਂਦੇ ਬਣਾਉਂਦੇ, ਉਹ ਵੀ ਹੈਗਾ। ਪਰ ਜਿਹੜੀ ਫਾੜੀ ਹੈ, ਇਹ ਮੈਂ ਜਦੋਂ ਚੱਖੀ ਤੇ ਫੇਰ ਉਹਦਾ ਰਿਐਕਸ਼ਨ ਕੀ ਹੈ ਕਿ ਮੈਨੂੰ ਲੱਗਦਾ ਹੈ ਬੜਾ ਸਵਾਦ ਹੈ। ਹਰ ਰਸ ਕਾ ਤੂੰ ਚਾਖੈ ਸਾਦ, ਚਾਖਤ ਹੋਏ ਰਹੇ ਬਿਸਮਾਦ। ਹੁਣ ਜੇ ਮੈਂ ਫਾੜੀ ਚੱਖ ਲਵਾਂ ਔਰ ਇਸ ਇੰਟੈਂਸ਼ਨ ਨਾਲ ਚੱਖਾਂ ਕਿ ਮੈਂ ਫਲ ਨੂੰ ਉਗਾਣਾ ਹੈ, ਫੁੱਲ ਮੇਰੇ 'ਚ ਹੈ, ਫਲ ਉਗਾਣਾ ਚਾਹੀਦਾ ਹੈ, ਤੇ ਫੇਰ ਮੈਂ ਭਰਮਾਂ 'ਚ ਨਹੀਂ ਪੈਂਦਾ। ਫਿਰ ਮੈਂ ਉਹਨੂੰ ਟੇਸਟ ਕਰਕੇ ਹੀ ਆਈ ਅਬਜ਼ੌਰਬ। ਟੇਸਟ ਕੀਤਾ, ਹੁਕਮ ਰਜ਼ਾਈ ਚੱਲਣਾ। ਪ੍ਰੈਕਟੀਕਲ। ਤੇ ਹੁਣ ਉਹ ਇੱਕ ਐਗਜ਼ਾਮਪਲ ਹੈਗੀ ਹੈ ਗੱਲ ਨੂੰ ਸਮਝਣ ਦੇ ਲਈ ਸਿਰਫ, ਕਿ ਇੱਕ ਸੇਠ ਸੀਗਾ। ਪੁਰਾਣੇ ਜ਼ਮਾਨੇ ਸ਼ੇਖਾਂ ਦੀ ਗੱਲ ਕਰ ਲਈਏ, ਸੇਠਾਂ ਦੀ ਗੱਲ ਕਰ ਲਈਏ, ਤੇ ਗੁਲਾਮ ਖਰੀਦੇ ਜਾਂਦੇ ਸਨ। ਗੁਲਾਮ ਖਰੀਦ ਕੇ ਆ ਗਿਆ, ਪਰ ਸੇਠ ਹੈ ਬੜਾ ਦਰਿਆ ਦਿਲ ਸੀ, ਬਹੁਤ ਵਧੀਆ ਸੁਭਾਅ ਦਾ, ਗੁਲਾਮ ਨੂੰ ਗੁਲਾਮ ਨਾ ਸਮਝਣ ਵਾਲਾ, ਇਨਸਾਨ ਸਮਝਣ ਵਾਲਾ, ਜਗਿਆਸੂ ਵੀ ਸੀ। ਉਹਨੂੰ ਘਰ ਲਿਆ ਕੇ ਕਹਿੰਦਾ ਹੈ, "ਹਾਂਜੀ, ਤੁਹਾਡਾ ਨਾਂ ਕੀ ਹੈ?"
ਤੇ ਉਹ ਕਹਿੰਦਾ, ਜੀ ਮੇਰਾ ਨਾਮ ਭੁਪਿੰਦਰ ਸਿੰਘ। ਕਹਿੰਦਾ, ਅੱਛਾ, ਸੋ ਫਿਰ ਭੁਪਿੰਦਰ ਸਿੰਘ ਜੀ, ਇਹ ਦੱਸੋ ਵੀ ਖਾਣਾ ਕੀ ਪਸੰਦ ਕਰਿਆ ਕਰੋਗੇ? ਫਿਰ ਇੱਕ ਮੈਂ ਹਾਂ ਤੇ ਇੱਕ ਤੁਸੀਂ ਹੋ ਘਰ 'ਚ, ਖਾਣਾ ਕਿਹੜਾ ਪਸੰਦ ਕਰਿਆ ਕਰੋ? ਫਿਰ ਮੈਂ ਉਹੀ ਸ਼ਾਪਿੰਗ ਕਰ ਲਿਆਇਆ ਕਰਾਂਗਾ ਤੇ ਤੁਸੀਂ ਮੇਰੇ ਲਈ ਵੀ ਬਣਾ ਦਿਆ ਕਰੋ, ਆਪਣੇ ਲਈ ਵੀ। ਉਹ ਕਹਿੰਦਾ, ਮਾਲਕੋ, ਗੱਲ ਇਹ ਹੈ ਵੀ ਮੈਂ ਬੜੀ ਮਰਜ਼ੀ ਸੜਿਆ ਸਾਂ, ਛੁਆਂਦਾ ਨਹੀਂ ਸਾਂ ਬਗੈਰ ਮਰਜ਼ੀ ਦੇ ਅੰਨ ਨੂੰ, ਜਿਹੜਾ ਮੈਨੂੰ ਸਵਾਦ ਨਾ ਹੋਵੇ, ਚੰਗਾ ਨਾ ਲੱਗੇ। ਪਰ ਹੁਣ ਤੁਸੀਂ ਖਰੀਦ ਲਿਆ ਤੇ ਹੁਣ ਮੈਂ ਜੋ ਤੁਸੀਂ ਕਹੋਗੇ ਉਹ ਖਾ ਲਾਂਗਾ। ਕਹਿੰਦਾ, ਅੱਛਾ, ਪਾਉਂਦਾ ਕੀ ਹੈ? ਸਾਰੀਆਂ ਗੱਲਾਂ ਉਹਨੇ ਪੁੱਛੀਆਂ। ਉਹ ਕਹਿੰਦਾ, ਜੀ ਹੈਗਾ ਤੇ ਮੈਂ ਬੜਾ ਸਿਰ ਸੜਿਆ ਸਾਂ ਪਾਣ ਦੇ ਮਾਮਲੇ 'ਚ, ਪਰ ਹੁਣ ਗੁਲਾਮ ਤੁਹਾਡਾ ਹੋ ਗਿਆ, ਜੋ ਤੁਸੀਂ ਪਵਾਓਗੇ, ਜਿੱਥੇ ਤੁਸੀਂ ਕਹੋਗੇ ਉੱਥੇ ਬੈਠਾਂ। ਜੈ ਬੈਸਾਂ ਤਾਂ ਬੈਸਾਂ, ਜਾਂ ਬੈਸਾਲੇ ਤਾਂ ਬੈਸਾ ਸੁਆਮੀ, ਜਾਂ ਭੇਜੇ ਤਾਂ। ਉਹ ਕਹਿੰਦਾ, ਯਾਰ, ਉਹ ਪੈਰੀਂ ਪੈ ਗਿਆ ਗੁਲਾਮ ਦੇ, ਭੁਪਿੰਦਰ ਸਿੰਘ ਦੇ। ਉਹ ਕਹਿੰਦਾ, ਮਹਾਰਾਜ, ਤੁਸੀਂ ਤੇ ਕਮਾਲ ਕਰਤੀ। ਉਹ ਮੈਂ ਇਸੇ ਚੀਜ਼ ਨੂੰ ਤੇ ਲੱਭਦਾ ਪਿਆ ਸਾਂ, ਮੈਂ ਤੇ ਕੋਈ ਪੀਰ ਫਕੀਰ ਨਹੀਂ ਛੱਡਿਆ ਜਿਹਨੂੰ ਮੈਂ ਨਹੀਂ ਪੁੱਛਿਆ ਕਿ ਜੀ ਇਹ ਮਨ ਨੂੰ ਮਾਰਾਂ ਕਿਵੇਂ, ਕਿਉਂਕਿ ਮੈਨੂੰ ਫਾੜੀ ਦਾ ਸਵਾਦ ਹੀ ਨਹੀਂ ਸੀ ਹੈਗਾ, ਤੂੰ ਤੇ ਸਾਰਾ ਸੰਤਰਾ ਹੀ ਖਾਈ ਬੈਠਾ। ਇਹ ਕੰਪਲੀਟ ਸਰੈਂਡਰ, ਇਹ ਮੈਂ ਪੜ੍ਹਨਾ ਹੈ। ਤੇ ਤੂੰ ਤੇ ਮੇਰਾ ਉਸਤਾਦ ਹੋ ਗਿਆ, ਗੁਲਾਮ ਕਾਹਦਾ ਰਹਿ ਗਿਆ? ਹੋਇਆ ਮੇਰੇ ਨਾਲ ਕਦੀ ਇਹ? ਹੁਣ ਜਿਨ੍ਹਾਂ ਨੇ ਇਹਨੂੰ ਸਮਝਿਆ, ਉਹਨਾਂ ਨੇ, ਉਹ ਆਨੰਦ ਲਾਲ ਸਿੰਘ ਜੀ ਕਹਿੰਦੇ ਆ ਵੀ ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ। ਕਹਿੰਦਾ, ਮੈਂ ਉਹਦੇ ਕੁੱਤਿਆਂ ਦਾ ਵੀ ਗੁਲਾਮ। ਲੈ, ਕਿਉਂ? ਕਹਿੰਦਾ, ਦਾਗਦਾਰੇ ਨਾਮ ਹੈ ਗੁਰੂ ਗੋਬਿੰਦ ਸਿੰਘ। ਕਹਿੰਦਾ, ਮੈਨੂੰ ਉਹਦਾ ਨਾਮ ਦਾ ਦਾਗ ਲੱਗਾ। ਅਸੀਂ ਵੀ ਪੜ੍ਹਦੇ ਹਾਂ ਬਾਣੀ 'ਚ, ਹਮਰੇ ਮਸਤਕ ਦਾਗ ਦਗਾਨਾ, ਹਮ ਕਰਜ਼ ਗੁਰੂ ਬਹੁ ਸਾਂਢੇ। ਪਰ ਕਿੱਥੇ ਸਮਝਿਆ? ਕਦੋਂ ਸਮਝਿਆ? ਨੋ, ਜਮਾ ਹੀ ਨਹੀਂ। ਇਹ ਫਾੜੀ ਇਹੋ ਜਿਹੀ ਅਸਰ ਰੱਖ ਸਕਦੀ ਹੈ। ਇਹ ਟੇਸਟ ਜਿਹੜਾ ਹੈ ਨਾ, ਇਹ ਮੈਨੂੰ ਉੱਥੇ ਤੱਕ ਲਿਜਾ ਸਕਦਾ, ਪਰ ਮੈਂ ਉਹਨੂੰ ਸਮਝਾਂ ਤੇ ਸਹੀ ਨਾ। ਜਦੋਂ ਮੈਂ ਚੱਖ ਲਿਆ ਉਹਨੂੰ ਤੇ ਫੇਰ ਹੋਰ ਕੋਈ ਸਵਾਦ ਆਏਗਾ ਕਿੱਥੋਂ? ਇਹ ਰਸ ਛਾਡੇ, ਉਹ ਰਸ ਆਵਾ ਚਖਿਆ, ਫਾੜੀ। ਉਹ ਰਸ ਪੀਆ, ਇਹ ਰਸ ਨਹੀਂ ਭਾਵਾ। ਹੋਇਆ ਕਦੀ?
ਇਸ ਸਟੇਟ ਆਫ ਮਾਈਂਡ ਨੂੰ ਅਗਲੀ ਤੁਕ ਦੇ ਵਿੱਚ ਕਹਿੰਦੇ ਨੇ, ਦੂਣ ਨਾ ਪਰਈ। ਦੂਣ, ਜਿਸ ਤਰ੍ਹਾਂ ਆਪਾਂ ਸਾਰੇ ਸਮਝਦੇ ਪਏ ਹਾਂ ਕਿ ਦੂਣ ਇਜ਼ ਦੋ ਪਹਾੜੀਆਂ ਦੇ ਵਿੱਚ ਤਲਹਟੀ, ਵੈਲੀ। ਹੁਣ ਇਹਦੇ ਕਈ ਤਰ੍ਹਾਂ ਦੀਆਂ ਅਸੀਂ ਐਗਜ਼ਾਮਪਲਸ ਆਪਣੀ ਜ਼ਿੰਦਗੀ 'ਚ ਪਾ ਸਕਦੇ ਹਾਂ। ਦੇਹਰਾਦੂਨ ਜਿਸ ਤਰ੍ਹਾਂ ਸੀ ਨਾ, ਦੋ ਪਹਾੜਾਂ ਦੇ ਵਿੱਚ ਹਿਮਾਚਲ 'ਚ। ਦੂਣ ਪੈਂਦੀ ਨਹੀਂ, ਭਾਵ ਡਿਫਰੈਂਸ, ਡਿਸਟੈਂਸ ਹੁੰਦਾ ਹੀ ਨਹੀਂ। ਹੁਣ ਦੋ ਪਹਾੜ ਕਿਹੜੇ ਨੇ, ਇਹਨੂੰ ਆਪਾਂ ਚੰਗੀ ਤਰ੍ਹਾਂ ਸਮਝ ਲਈਏ। ਮਰਨ ਜੀਵਨ ਵੀ ਹੋ ਗਿਆ, ਗੱਲ ਸਮਝ ਆਂਦੀ ਹੈ। ਇਹ ਰਸ ਚਖਣਾ ਤੇ ਰਸ ਛੱਡਣਾ, ਇਹ ਵੀ ਤੇ ਪਹਾੜ ਹੈ ਨਾ। ਤੇ ਮੈਂ ਤੇ ਤੂੰ ਵੀ ਪਹਾੜ ਹੈ ਬਈ, ਸਭ ਤੋਂ ਵੱਡਾ ਪਹਾੜ। ਹਮ ਤੁਮ ਬੀਚ ਰਹਿਓ ਨਾ ਕੋਈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇਂ ਰਹਾ ਨਾ ਹੋ। ਜਦੋਂ ਤੇਰੇ ਤੇ ਮੇਰੇ 'ਚ, ਉਹ ਜਦੋਂ ਮਾਰਗ ਖੰਡੇ ਧਾਰ ਇਸੇ ਕਰਕੇ ਕਿਹਾ ਨਾ, ਮੇਰ ਤੇਰ ਬਿਵਰਜਿਤ ਇਸੇ ਕਰਕੇ ਕਿਹਾ ਕਿ ਇਹ ਦੋ ਪਹਾੜਾਂ ਨੂੰ ਮੈਂ ਜੇ ਗੱਛ ਲਿਆ ਤੇ ਫਿਰ ਵੈਲੀ ਹੈ ਹੀ ਨਹੀਂ। ਪਰ ਮੈਂ ਊਭ ਚੜ੍ਹਤ ਤੇ ਪਿਆਲੇ ਕਿਉਂ ਕਰਦਾ? ਕਿਉਂਕਿ ਮੈਂ ਉੱਤੇ ਤੇ ਨੀਵੇਂ 'ਚ ਫਸਿਆ ਹੋਇਆ। ਮੈਂ ਕਦੀ ਰਸ ਚੱਖਦਾ ਤੇ ਫਿਰ ਬੇਸਵਾਦਾ ਹੋ ਜਾਂਦਾ। ਕਦੀ ਇਹ ਸੰਤਰਾ ਖਾਣ, ਦੋ ਸੰਤਰੇ ਫੜ ਕੇ ਕੋਲ ਬੈਠਾ, ਇੱਕ ਮਾਇਆ ਦਾ ਤੇ ਇੱਕ ਰੱਬ ਦਾ, ਇੱਕ ਫਾੜੀ ਇਧਰੋਂ ਖਾ ਲੈਣਾ, ਇਹ ਨਹੀਂ ਕਹਿੰਦਾ ਵੀ ਛੱਡ ਪਰਾਂ ਹੁਣ ਉਹਨੂੰ, ਇਹ ਸਵਾਦ ਖਾਈ ਜਾ। ਮੈਂ ਕਹਿੰਦਾ ਨਹੀਂ, ਉਹ ਵੀ ਖਾ ਲੈ। ਏਦਾਂ ਐਸ ਦੁਬਿਧਾ ਦੇ ਵਿੱਚ ਮੈਨੂੰ ਪਤਾ ਹੈ ਕਿ ਦੁਬਿਧਾ ਇਹ ਫਲ ਨਾਹੀ ਜੀਉ। I know it jolly well. ਇਸ ਫਲ ਦੀ ਪ੍ਰਾਪਤੀ ਨਹੀਂ ਹੋਣੀ ਆ। ਸੱਚ ਗੁਰ ਬਚਨੀ ਫਲ ਪਾਹੀ ਜੀਉ। ਕਹਿੰਦੇ ਨੇ ਸੱਚ ਫਲ ਗੁਰੂ ਦੇ ਬਚਨਾਂ ਦੇ ਨਾਲ ਮਿਲੂਗਾ। ਪਰ ਮੈਂ ਉਹ ਪੰਡਤ ਸੰਗ ਬਸੈ ਜਨ ਮੂਰਖ ਆਗਮ ਸਾਸ ਸੁਣੇ, ਕਲਾਸ ਕਰਦਾ ਪਿਆ, ਵਿਚਾਰ ਵੀ ਕਰਦਾ ਪਿਆ, ਸੁਣਦਾ ਵੀ ਪਿਆ, ਸਿਰ ਵੀ ਹਿਲਾਨਾ, ਆਹਾ ਹਾ, ਮਜ਼ਾ ਆ ਗਿਆ। ਆਪਣਾ ਆਪ ਤੂੰ ਕਬਹੁ ਨਾ ਛੋੜਸ, ਸੁਆਨ ਪੂਛ ਜਿਉ ਰੇ। ਤੂੰ ਕੁੱਤੇ ਦੀ ਦੁਮ, ਟੇਢੀ ਦੀ ਟੇਢੀ ਇੱਥੋਂ ਬੰਦ ਕੀਤਾ ਤੇ ਚੱਲ ਮੇਰੇ ਭਾਈ, ਅਗਲੇ ਸ਼ੁੱਕਰਵਾਰ ਦੇਖਾਂਗੇ। ਇਸ ਤੋਂ ਵੀ ਅੱਗੇ ਨੋਟਸ ਵੀ ਬਣਾ ਲੈਣਾ ਵਾਂ, ਦੇਖਣ ਦੀ ਨੌਬਤ ਹੀ ਨਹੀਂ ਆਉਂਦੀ, ਉਹ ਪਾਈਲ ਅਪ ਹੋ ਜਾਂਦੇ।
ਇਸ ਕਰਕੇ ਫੇਰ ਉਸ ਚੱਖਣ ਦੇ ਨਾਲ ਹੁਣ ਫਾੜਨਾ, ਜਦੋਂ ਮੈਂ ਟੋਟਲੀ ਕਨਵਿੰਸ ਹੋ ਗਿਆ ਗੁਰਬਾਣੀ ਤੋਂ, ਜਿਸ ਪਲ, ਚੇਂਜ ਹੁੰਦਾ ਰਹੇਗਾ ਇਹ ਪਲ, ਕਿਉਂਕਿ ਇੱਕ ਸ਼ਾਇਰ ਕਹਿੰਦਾ ਵੀ ਜੋਬਨ ਦੀ ਰੁੱਤ ਕੋਈ ਨਾ ਮਾਹੀਆ, ਪਿਆਰ ਦਾ ਨਾ ਦਿਨ ਕੋਈ, ਜਿਸ ਪਲ ਸਾਡੀ ਦੇਹ ਝੁਣਿਆਏ, ਝੁਣਝੁਣੀਆਂ ਆ ਜੇ, ਜੋਬਨ ਦਾ ਪਲ ਸੋਈ। ਇਹੀ ਪਲ ਮੇਰੀ ਜ਼ਿੰਦਗੀ 'ਚ ਆਉਂਦਾ ਹੈ ਤੇ ਫੇਰ ਚਲਾ ਜਾਂਦਾ ਹੈ। ਜਦੋਂ ਮੈਂ ਸਵਾਦ ਦੇ ਵਿੱਚ ਆਇਆ, ਮੈਂ ਕਿਹਾ ਵਾਹ ਵਾਹ। ਤੇ ਕਿਉਂਕਿ ਮਾਇਆ ਔਹੇਰੀ 'ਚ ਬੈਠੀ ਏ, ਨੀਝ ਲਾ ਕੇ ਬੈਠੀ ਏ, ਸਗਲ ਮਾਰ ਔਹੇਰੀ। ਤੇ ਫੇਰ ਜਦੋਂ ਉਹ ਮੈਨੂੰ, ਮੇਰੀ ਖਿਆਲ ਨੂੰ, ਮੇਰੀ ਸੋਚ ਨੂੰ ਫੜਦੀ ਏ, ਤੇ ਮੈਂ ਫੇਰ ਉਹਦੇ ਨਾਲ ਜਾ, ਜਿੰਨੇ ਲਾਇਆ ਗੱਲੀਂ ਓਸੇ ਨਾਲ ਉੱਠ ਚੱਲੀ। ਇਹ ਮੇਰੀ ਤਰਾਸਦੀ ਏ ਜ਼ਿੰਦਗੀ। ਨਹੀਂ ਤੇ ਜੰਮਿਆ ਤੇ ਮੈਂ ਰੱਬ ਹੀ ਸਾਂ, ਪਰ ਕਰਤੂਤਾਂ ਕਰਕੇ, ਉਹ ਕਹਿੰਦਾ ਸ਼ਕਲੇ ਮੋਮਨਾਂ ਤੇ ਕਰਤੂਤੇ ਕਾਫਰਾਂ। ਸ਼ਕਲ ਕਰਕੇ ਤੇ ਮੈਂ ਮੋਮਨ ਸਾਂ, ਪਰ ਕਰਤੂਤਾਂ ਕਰਕੇ ਮੈਂ ਕਾਫਰ ਹੋ ਗਿਆ। ਉਹ ਭਾਈ ਈਸ਼ਰ ਸਿੰਘ ਜੀ ਦੀ ਗੱਲ ਚੇਤੇ ਆ ਗਈ। ਉਹਦੀ ਕਵਿਤਾ ਹੈਗੀ ਕਿ ਜੰਮੇ ਆਂ। ਭਾਈ ਈਸ਼ਰ ਸਿੰਘ ਮਜ਼ਾਹੀਆ ਕਵੀ ਸੀ। ਉਹ ਕਹਿੰਦਾ ਵੀ ਜੇ ਸਾਡੀ ਬੂਥੀ ਤੇ ਦੱਸਦੀ ਏ ਅਸੀਂ ਇਨਸਾਨ ਜੰਮੇ ਆਂ, ਪਰ ਕਹਿੰਦਾ ਜੇ ਕਰਤੂਤਾਂ ਨੂੰ ਵੇਖੋ ਤੇ ਨਿਰੇ ਹੈਵਾਨ ਜੰਮੇ ਆਂ। ਸੋ ਸਾਡਾ ਵੀ, ਕਾਫੀ ਲੰਬੀ ਕਵਿਤਾ ਹੈ, ਸਾਡਾ ਵੀ ਇਹੀ ਹਾਲ ਹੈ। ਸ਼ਕਲੇ ਮੋਮਨਾਂ ਹੈ, ਕਰਤੂਤੇ ਕਾਫਰਾਂ ਹੈ, ਆਪਣੀ ਕਰਨੀ ਕਰ, ਨਰਕ ਹੂੰ ਨਾ ਪਾਵੋ ਠੌਰ, ਤੁਮਰੋ ਬਿਰਦ ਕੋ ਆਸਰੋ ਸੰਭਾਰ। ਜੇ ਅਸੀਂ ਏਦਾਂ ਕਰਕੇ ਸਮਝ ਲਈਏ, ਇਹ 52 ਅੱਖਰੀ ਬੜੀ ਕਮਾਲ ਦੀ ਏ। ਇੱਕ ਇੱਕ ਲਾਈਨ ਗੋਤਾ ਖਾਣਾ ਮੰਗਦੀ ਏ, you dive into it, ਇੱਕ ਇੱਕ ਅੱਖਰ। ਇਸੇ ਕਰਕੇ ਅੱਖਰਾਂ ਤੋਂ ਹੀ ਸ਼ੁਰੂ ਕੀਤਾ ਸੀ ਮਾਲਕ ਨੇ। ਸੋ ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਧੰਨਵਾਦ।